ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 22 ਜਨਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਮੌਸਮ ਦੇ ਵਿੱਚ ਤਾਂ ਕੁਝ ਖਾਸ ਬਦਲਾਅ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਮੌਸਮ ਪੰਜਾਬ ਦਾ ਅੱਜ ਵੀ ਸਾਫ਼ ਰਹੇਗਾ, ਧੁੰਦ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਦਿਖਾਈ ਦੇਵੇਗੀ, ਨਾ ਹੀ ਕੋਹਰਾ ਦੇਖਣ ਨੂੰ ਮਿਲੇਗਾ। ਅਤੇ ਅੱਜ ਇੱਕ ਸਿਸਟਮ ਵੀ ਪੰਜਾਬ ਦੇ ਉੱਪਰੋਂ ਦੀ ਲੰਘੇਗਾ, ਜਿਸ ਦਾ ਜ਼ਿਆਦਾਤਰ ਅਸਰ ਹਰਿਆਣਾ, ਦਿੱਲੀ, ਯੂਪੀ ਅਤੇ ਐਮਪੀ ਦੇ ਖੇਤਰਾਂ ਦੇ ਵਿੱਚ ਹੋਵੇਗਾ। ਹਰਿਆਣਾ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ, ਜਿਹੜੀ ਕਿ ਹੌਲੀ ਹੌਲੀ ਅੱਗੇ ਵੱਲ ਨੂੰ ਵੱਧਦੀ ਜਾਵੇਗੀ ਅਤੇ ਉਹਨਾਂ ਖੇਤਰਾਂ ਦੇ ਵਿੱਚ ਮੀਂਹ ਅਤੇ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ ਗੜੇਮਾਰੀ ਹੋਣ ਦੀ ਵੀ ਉਮੀਦ ਹੈ। ਇਹ ਹਰਿਆਣੇ ਦੇ ਬਹੁਤੇ ਖੇਤਰਾਂ ਨੂੰ, ਦਿੱਲੀ ਅਤੇ ਯੂਪੀ ਦੇ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰਦੀ ਹੋਈ ਦਿਖਾਈ ਦੇ ਰਹੀ ਹੈ। ਪੰਜਾਬ ਦੇ ਵਿੱਚ ਵੀ ਅੱਜ ਵੀ ਬੱਦਲਵਾਈ ਸਵੇਰ ਵੇਲੇ ਦੇਖਣ ਨੂੰ ਮਿਲ ਸਕਦੀ ਹੈ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਮਿਲ ਰਹੀ ਹੈ, ਪਰ ਮੀਂਹ ਦੀ ਸੰਭਾਵਨਾ ਬਹੁਤ ਘੱਟ ਹੈ। ਸ਼ਾਮ ਵੇਲੇ ਹੋ ਸਕਦਾ ਕਿ ਪੁਆਧ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਤੋਂ ਦਰਮਿਆਨੀ ਕਣਮਣ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ, ਖਾਸ ਕਰਕੇ ਪਟਿਆਲਾ ਹੋ ਗਿਆ, ਰਾਜਪੁਰਾ ਹੋ ਗਿਆ ਜਾਂ ਲੁਧਿਆਣੇ ਦੇ ਕੁਝ ਕੁ ਇਲਾਕੇ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਕਣਮਣ ਜ਼ਰੂਰ ਦੇਖਣ ਨੂੰ ਅੱਜ ਸ਼ਾਮ ਵੇਲੇ ਤੋਂ ਬਾਅਦ ਜਾਂ ਰਾਤ ਵੇਲੇ ਕਿਤੇ ਕਿਤੇ ਮਿਲ ਸਕਦੇ ਹੈ। ਬੱਦਲਵਾਈ ਜ਼ਰੂਰ ਬਣ ਸਕਦੀ ਹੈ, ਪਰ ਪੰਜਾਬ ਵਿੱਚ ਮੀਂਹ ਦੀ ਸੰਭਾਵਨਾ ਘੱਟ ਹੈ। ਬਾਕੀ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ, ਉਸ ਦਾ ਕੁਝ ਵੀ ਅਸਰ ਨਹੀਂ ਹੋਵੇਗਾ। ਧੁੱਪ ਉਸੇ ਤਰ੍ਹਾਂ ਹੀ ਨਿਕਲੇਗੀ। ਮੀਂਹ ਜਿਹੜਾ ਹਰਿਆਣਾ, ਦਿੱਲੀ ਅਤੇ ਯੂਪੀ ਦੇ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ ਅੱਜ।